ਹਾਂਜੀ, welcome to NRI's new vlog. Welcome to guys NRI new vlog. ਅਸੀਂ ਤੁਹਾਡੇ ਨਵੇਂ ਵਲੌਗ 'ਚ ਸਵਾਗਤ ਕਰਦੇ। ਫੌਜਾਂ ਐਵੇਂ ਚੱਲਦੀਆਂ। ਸੋ ਆਪਾਂ ਹੈਗੇ ਹਾਂ ਸੱਚਖੰਡ ਦੇ ਨੇੜੇ। ਸੋ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਚੱਬੇ ਸ਼ਹੀਦ ਦੇ ਉਧਰ ਸ਼ਹੀਦਾਂ ਦੀ ਧਰਤੀ ਦੇ ਦਰਸ਼ਨ ਕਰਾਉਣ। ਸੋ ਸਭ ਤੋਂ ਪਹਿਲਾਂ ਆਪਾਂ ਟ੍ਰੈਫਿਕ ਤੋਂ ਲੰਘਾਂਗੇ। ਆ ਬਾਬਾ ਜੀ ਪਿੱਛੇ ਫੜੋ ਬਾਬਾ ਜੀ, ਕੈਮਰਾ ਮਾਰੀਏ ਹੱਲਾ। ਸੋ ਆਪਾਂ ਆਪਣੇ ਝੋਟੇ ਤੇ ਚੱਲ ਪਾਏ ਛਾਲੇ। ਚਲੋ ਚੱਲਦੇ ਹਾਂ। ਨਾਲੇ ਨਾਲੇ ਤੁਹਾਨੂੰ ਟ੍ਰੈਫਿਕ ਦਾ ਥੋੜ੍ਹਾ ਬਹੁਤਾ ਹਾਲ ਜਿਹਾ ਵਿਖਾਉਂਦੇ ਕੀ ਬਣਦਾ। Bike vlogging, motor bike, motor vlogging. ਇੱਧਰੋਂ ਕੱਢ ਲੈਂਦੇ ਹਾਂ, ਅੱਗੇ ਭੀੜ ਬੜੀ ਹੋਣੀ ਆ ਹਨਾ, ਟ੍ਰੈਫਿਕ ਜ਼ਿਆਦਾ ਹੋਊਗੀ। ਸੋ ਇੱਧਰੋਂ ਚੱਲਦੇ ਹਾਂ। ਇਹ ਆਪਣਾ ਸ਼ਾਰਟਕਟ ਰਸਤਾ ਆ ਗਿਆ, ਪਰ ਇੱਧਰ ਵੀ ਆਟੋ ਵਗੈਰਾ ਨੇ ਧੂਮ ਹੀ ਮਚਾਈ ਹੁੰਦੀ ਆ, ਪਰ ਕੋਈ ਗੱਲ ਨਹੀਂ, ਫੌਜਾਂ ਐਂ ਹੀ ਚੱਲਣਗੀਆਂ। ਹੋਰ ਫਿਰ ਬਾਬਾ ਜੀ ਕਿੱਦਾਂ? ਮੈਂ ਕਰ ਆਈਏ ਦਰਸ਼ਨ ਮੇਲੇ ਹਨਾ?
ਆਨੰਦ ਮੰਗਲ ਆ ਜੀ। ਇੱਧਰ ਲਾਉਣਾ ਇੱਧਰ
ਨਾ, ਇੱਧਰ ਰਹਿਣ ਦੀ ਆ, ਪਹਿਲੇ ਆ ਛੱਤਰਾਂ ਵਾਲਿਆਂ ਨੂੰ ਸਿੱਧਾ ਕਰ ਦਈਏ। ਆਪਣੇ ਤੇ ਬਾਬਾ ਜੀ ਇੱਕੋ ਪੰਗਾ, ਲੋਕ ਭੈਣ ਦੀ ਟੰਗ ਵਿੱਚ ਹੀ ਵੜੀ ਜਾਂਦੇ ਨੇ ਹਨਾ, ਹਟਦੇ ਨਹੀਂ।
ਹਾਂਜੀ।
ਕੋਈ ਇੱਧਰ ਨੂੰ ਵਾੜ ਦਿੰਦਾ, ਕੋਈ ਉੱਧਰੋਂ ਵਾੜ ਦਿੰਦਾ। ਕੋਈ ਆ ਦੇ ਬਾਹਰ ਨਹੀਂ ਹੋਇਆ ਹੈਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਿਹੜੀ ਗੱਲ ਹੋ ਗਈ ਆ ਕੇ। ਸੋ ਆਪਾਂ ਜਾ ਰਹੇ ਹਾਂ ਵਿੱਚੋਂ ਦੀ, ਸੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਰੱਜ ਕੇ ਤੇ ਹੁਣ ਕੰਮ ਛੱਡੇ ਗਿਆ। ਸੋ ਇਹ ਜਿਹੜਾ ਰੋਡ ਹੈ, ਇਹ ਦਰਬਾਰ ਸਾਹਿਬ ਦੇ ਨਾਲ ਦੀ ਨਾਲ ਸ਼ਾਰਟਕਟ ਆਪਾਂ ਤੁਹਾਨੂੰ ਵਿਖਾ ਰਹੇ ਹਾਂ। ਸੋ ਚੱਲੀ ਚੱਲਦੇ ਹਾਂ। ਲੋਕ ਤੇ ਸਾਡੇ ਮੋਟਰ, ਮੇਰੇ ਵੱਲ ਮਾਰੇ ਬੜਾ ਕੈਮਰਾ ਹੈ, ਲੋਕ ਤੇ ਸਾਡੇ ਮੋਟਰਸਾਈਕਲਾਂ ਨੂੰ ਬਹੁਤ ਦੇਖਦੇ ਨੇ, ਬਟ ਕੋਈ ਗੱਲ ਨਹੀਂ। ਉਹ ਬੱਲੇ, ਕੱਢਣਾ ਨਹੀਂ ਜੋਧੇ, ਕੱਢ ਦਈਏ। ਕੱਢ ਲਓ, ਕੱਢ ਲਓ, ਕੱਢ ਲਓ ਬਾਬਿਓ, ਕੱਢ ਲਓ। ਸ਼ਹੀਦਾਂ ਸਾਹਿਬ ਦੇ ਉੱਧਰ ਦੀ ਚੱਲੀਏ ਹਨਾ, ਕਿਉਂਕਿ ਦੂਜਾ ਪਾਸਾ ਆਪਾਂ ਨੂੰ ਲੰਬਾ ਪੈ ਜਾਣਾ।
ਹੂੰ।
ਪਹਿਲਾਂ ਟ੍ਰੈਫਿਕ ਵੀ ਕੱਢ ਲਈ ਆ। ਇੱਧਰ ਮਾਰ ਦਿਓ ਮਾੜਾ ਜਿਹਾ ਜਨਤਾ ਜਨਤਾ ਵੱਲ ਵੀ ਕੈਮਰਾ, ਚਲੋ ਲੋਕ ਦੇਖ ਸਕਦੇ ਨੇ।
ਜਨਤਾ ਲਈ ਚੱਲ ਰਿਹਾ ਸਾਰਾ ਕੁਛ ਹੀ।
ਹਾਂਜੀ, ਬਦਮਾਸ਼ੀ ਬਦਮਾਸ਼ੀ ਤੇ ਹੁਣ ਕੰਮ ਛੱਡੇ। ਬਾਬਾ ਜੀ ਹੱਥ ਪਾ ਕੇ
ਮੈਨੂੰ ਡੰਡਾ ਥੱਲੇ ਸੁੱਟਣਾ ਪੈਣਾ ਜੇ ਹੱਥ ਪਾਉਣਾ।
ਇਸ ਤਰ੍ਹਾਂ ਸੱਟਣਾ ਕਿ ਨਹੀਂ?
ਨਾ।
ਇਹ ਉਡਾ ਲਈਏ ਕਿਤੇ ਮੇਰੇ।
ਮੇਰੇ ਹੱਥ, ਮੈਨੂੰ ਹੱਥ ਪਾ ਲਓ ਕਾਲਰ ਤੋਂ,
ਆ ਪਾ ਲਿਆ ਮੈਂ ਸਾਰਾ ਕੁਛ ਹੀ।
ਕਿਉਂਕਿ ਐ ਮਾੜਾ ਜਿਹਾ ਫਿਰ ਜਦੋਂ ਮੋਟਰਸਾਈਕਲ ਤੋਂ ਤੁਹਾਨੂੰ ਪਤਾ ਫਿਰ ਚੜੀਏ, ਫਿਰ ਮਾੜਾ ਜਿਹਾ ਹੂੰ ਹੂੰ ਕਰਨਾ ਹੀ ਪੈਂਦਾ ਮਾੜਾ ਮੋਟਾ ਜਿਹਾ। ਸੋ ਆਪਾਂ ਨਿਕਲ ਆਏ ਆ ਮਿੱਤਰੋ ਦੋਸਤੋ ਬਾਹਰ। ਇਧਰੋਂ ਕੀਤਾ ਇਹਨਾਂ ਨੇ ਰਸਤਾ ਬੰਦ। ਰੁਕ ਜਾ ਰੁਕ ਜਾ, ਖੜ ਜਾ ਖੜ ਜਾ, ਇਧਰੋਂ ਲਈਏ ਪਾ, ਨਹੀਂ ਤੇ ਆਪਾਂ ਨੂੰ ਘੁਮਾ ਕੇ ਕੱਢਣਾ ਪੈਣਾ ਸੀ। ਉਹ ਵੇਖੀ ਮਿੱਤਰਾ ਬੱਲੇ, ਉਹ ਬੱਲੇ, ਉਧਰ ਨੂੰ ਮਾਰੋ ਬਾਬਾ ਜੀ, ਉਹ ਮਿੱਤਰ ਚੱਲਿਆ ਨਾਲ ਆਪਣੇ। ਉੱਪਰ ਬਾਬਾ ਜੀ ਬੰਦ ਕਰ ਦੋ, ਫੇਰ ਚਾਲੂ ਕਰਦੇ ਆ। ਉੱਪਰਲੇ ਸੁੱਚ ਤੋਂ ਉੱਪਰਲੇ ਤੁਹਾਡੇ ਹੱਥ ਜਿਹੜੇ
ਉਹਦੀ ਸੁੰਡ ਤੇ ਬੰਨ ਕੇ ਦੋ ਤੇਗਾਂ, ਮੱਥਾ ਗਲੇ ਤੇ ਨਾਗ ਵਧਾਇਆ ਜਾਵੇ। ਰਸਾਂ ਪੈਦਲਾਂ ਬਾਜ਼ੀਆਂ ਗਾਜ਼ੀਆਂ ਨੂੰ ਸਾਨੂੰ ਫੌਜ ਨੂੰ ਪਿੱਛੇ ਲਗਾਇਆ ਜਾਵੇ, ਮਸਤ ਹਾਥੀ ਨੂੰ ਪਿੱਛੋਂ
ਆ ਗਏ ਬਾਬਾ ਜੀ, ਚਲੋ ਆ ਗਏ ਜੀ। ਕੱਲਾ ਬਾਬਾ ਜੀ ਦੁੱਧ ਹੀ ਦਿਓ, ਪੱਤੀ ਪੁੱਤੀ ਕੁਛ ਨਾ ਪਾਇਓ ਜੀ।
ਬਾਬਾ ਜੀ ਆਪਾਂ ਕੁਝ ਨਹੀਂ ਛਕਣਾ।
ਪਲੇਟ ਕੇ ਤੇ ਸਾਰੀ ਫੌਜ ਤੋਂ
ਆ ਬਾਬਾ ਜੀ
ਬਾਬਾ ਜੀ
ਅੱਗੇ ਚਲਾਇਆ
ਛਕਾਇਆ ਨੂੰ
ਕਹਿੰਦੇ ਨੇ ਮਾੜਾ ਜਿਹਾ।
ਜਾਵੇ।
ਬਾਬਾ ਜੀ ਨਾਮ ਦਾ ਬਾਬਾ ਜੀ।
ਵੜ ਕੇ ਆਉਣ ਜੋ ਸਿੱਖ ਮੈਦਾਨ ਅੰਦਰ, ਉਹਦੇ ਪੈਰਾਂ ਦੇ ਹੇਠ ਕੁਚਲਾਇਆ ਜਾਵੇ।
ਬਾਬਾ ਜੀ ਨਹੀਂ ਛਕਦੇ ਸਿੰਘ, ਰਹਿਣ ਦਿਓ, ਸੋ ਰਹਿਣ ਦਿਓ, ਫਤਿਹ ਕਰ ਦਿਓ ਜੀ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਪਾਤਸ਼ਾਹ ਚੜ੍ਹਦੀ ਕਲਾ ਜੀ।
ਫਿਰ ਕਿਲ੍ਹਾ ਢਵਾ ਕੇ ਉਸ ਕੋਲੋਂ ਜਿੰਦਾ ਗੁਰੂ ਨੂੰ ਪਕੜ ਲਿਆਇਆ ਜਾਵੇ।
ਕਿਤੇ
ਵਿੱਚ ਦਿੱਲੀ ਦਰਬਾਰ ਦੇ ਪੇਸ਼ ਕਰਕੇ ਉੱਚਾ ਮਰਤਬਾ ਬੈਂਕੀਆ ਪਾਇਆ ਜਾਵੇ। ਉਹਦੇ ਦਾੜੀਆਂ ਪਾਏ ਗੁਰਜੰਟ ਸਿੰਘ ਦਾ ਮਾਨ ਸਭਾ ਦੇ ਵਿੱਚ ਵਧਾਇਆ ਜਾਵੇ। ਉਹਦੇ ਦਾੜੀਆਂ ਪਾਏ ਗੁਰਜੰਟ ਸਿੰਘ ਦਾ ਮਾਨ ਸਭਾ ਦੇ ਵਿੱਚ ਵਧਾਇਆ ਜਾਵੇ। ਭੀਮ ਚੰਦ ਦੇ ਨਾਲ ਮਿਲ ਕੇ ਕੇਸਰੀ ਚੰਦ ਜਸਵਾਲੀਏ ਨੇ ਨਵਾਬ ਦੀਨ ਬੇਗ ਨੂੰ
ਤੁਹਾਡੀ ਇਤਿਹਾਸ ਦੀ ਪਾਵਾਂਗੇ ਜੀ।
ਖੂਹ ਦਾ ਇਤਿਹਾਸ ਪੁਰਾਣਾ ਖੂਹ ਹੈ।
ਅਰਜ਼ੋਈ ਕੀਤੀ।
ਵਾਹ,
ਆਖਿਆ, ਨਵਾਬ ਸਾਹਿਬ ਵੇਖੋ ਕਿੰਨੇ ਮਾਣ ਦੇ ਨਾਲ ਤੁਹਾਡੀ
ਇਹ ਆਪਣਾ 100 ਸਾਲ ਪੁਰਾਣਾ ਖੂਹ ਆ।
ਅੱਛਾ ਜੀ,
ਡਿਊਟੀ ਲਾਈ ਹੈ ਬਾਦਸ਼ਾਹ
ਥੱਲੇ ਨਿੱਕੀ ਇੱਟ ਲੱਗੀ ਆ
ਅੱਛਾ ਜੀ,
ਔਰੰਗਜ਼ੇਬ ਨੇ, ਇਸ ਤਰ੍ਹਾਂ
ਛੋਟੀ, ਤੇ
ਵਾਹ
ਹੌਸਲਾ ਨਾ ਢਾਇਆ ਜਾਵੇ, ਅਸੀਂ ਸਾਰੇ
ਤਾਂ ਆਪਾਂ ਉੱਤੇ ਲੈ ਕੇ ਵੱਡੀ ਇੱਟ ਲਾਈ ਆ।
ਵਾਹ ਜੀ, 100 ਸਾਲ ਪੁਰਾਣਾ ਖੂਹ ਆ।
ਪਹਾੜੀ ਰਾਜੇ ਤੁਹਾਡੇ ਨਾਲ ਹਾਂ, ਸਾਡੀ ਸੈਨਾ ਤੁਹਾਡੇ ਨਾਲ ਹੈ।
ਹਾਂਜੀ ਹਾਂਜੀ।
ਇਹ ਸਭ ਤੋਂ ਵੱਡੀ ਚੁਣੌਤੀ ਕਿਲ੍ਹੇ ਦਾ ਦਰਵਾਜ਼ਾ ਢਾਉਣਾ ਹੈ।
ਆਹ ਵੇਖੋ, ਇੱਧਰ ਸਭ ਸ਼ਹੀਦਾਂ ਸਿੰਘਾਂ ਦਾ ਸਥਾਨ ਆ।
ਉਸ
ਵਾਹ,
ਆਹ ਬਾਬੇ ਹੀਰਾ ਸਿੰਘ ਦਾ,
ਵਾਸਤੇ ਮੇਰੇ ਕੋਲ ਇੱਕ ਬਹੁਤ ਵੱਡਾ ਹਾਥੀ
ਠੀਕ ਹੈ ਜੀ,
ਤੇ ਆਹ ਬਾਬੇ ਜੀਤ ਸਿੰਘ ਦਾ,
ਹੈ, ਉਹਨੂੰ ਸ਼ਰਾਬ ਦੇ ਨਾਲ
ਠੀਕ ਹੈ ਜੀ।
ਤੇ ਆਹ ਬਾਬੇ ਕਰਤਾਰ ਸਿੰਘ ਦਾ,
ਮਸਤ ਕਰਕੇ ਉਹਦੀ
ਬਾਬੇ ਕਰਤਾਰ ਸਿੰਘ ਦਾ,
ਤੇ ਆਹ ਬਾਬੇ ਜਵੰਤ ਸਿੰਘ ਦਾ।
ਸੁੰਡ ਦੇ ਨਾਲ ਜ਼ਹਿਰ ਦੀ ਪੁੱਟ ਵਾਲੀਆਂ
ਜਵੰਤ ਸਿੰਘ ਦਾ, ਉਹ ਵਾਲਾ,
ਆਹ ਬਣ ਰਿਹਾ।
ਤਲਵਾਰਾਂ ਬੰਨ੍ਹ ਕੇ ਅੱਗੇ ਲਾਇਆ ਜਾਵੇ ਤੇ
ਠੀਕ ਹੈ। ਵਾਹ ਜੀ ਵਾਹ,
ਹਾਂਜੀ ਹਾਂਜੀ
ਉਹਦੇ ਪਿੱਛੇ ਹੋਰ ਫੌਜਾਂ ਭੇਜੀਆਂ ਜਾਣ, ਹਾਥੀ ਰਸਤਾ
ਬੜੀ ਵੱਡੀ ਗੱਲਬਾਤ ਆ। ਅੱਛਾ, ਚੜ੍ਹਦੀ ਕਲਾ। ਆਹ 100 ਸਾਲ ਪੁਰਾਣਾ ਉਹ ਆ ਜੀ,
ਹਾਂਜੀ ਹਾਂਜੀ।
ਖਾਲੀ ਕਰਦਾ ਜਾਵੇਗਾ ਤੇ ਫੌਜ
ਦਰਸ਼ਨ ਕਰ ਰਹੇ ਹੋ 100 ਸਾਲ ਪੁਰਾਣੇ। ਕਿਹੜਾ ਖੂਹ ਆ ਜੀ?
ਥੱਲੇ ਪੁਰਾਣ ਖੂਹ ਹੈ, ਪੁਰਾਣਾ ਖੂਹ ਅੰਗਰੇਜ਼ਾਂ ਦੇ ਵੇਲੇ ਦਾ।
ਗੁਰੂ ਦੇ ਬਣਾਏ ਹੋਏ ਕਿਲ੍ਹੇ ਵੱਲ ਨੂੰ ਧੱਸਦੀ ਜਾਵੇਗੀ।
ਅੱਛਾ ਜੀ, ਵਾਹ, 100 ਸਾਲ ਪੁਰਾਣਾ ਖੂਹ ਆ।
ਇਸ ਪ੍ਰਕਾਰ ਹੌਸਲਾ ਦਿੱਤਾ ਗਿਆ।
ਹਾਂਜੀ ਹਾਂਜੀ।
ਨਵਾਬ ਦੀਨ ਬੇਗ ਦਾ ਦਿਲ ਕੁਝ ਠਹਿਰਿਆ। ਉਹਨੇ ਆਖਿਆ, ਆਓ ਇੱਕ ਮੌਕਾ ਵੇਖ ਲੈਂਦੇ ਹਾਂ, ਜੇ ਗੱਲ ਬਣ ਜਾਵੇ ਤਾਂ। ਸਨਮਾਨਯੋਗ ਸੰਗਤ ਜੀ, ਇਸ ਤਰ੍ਹਾਂ ਮਸਤੇ ਹਾਥੀ ਨੂੰ ਕਿਲ੍ਹੇ ਵੱਲ ਭੇਜਣ ਦੀ ਖਬਰ ਸੂਹੀਏ ਸਿੱਖ
ਠੀਕ ਬਾਬਾ ਜੀ, ਵਾਹਿਗੁਰੂ ਜੀ ਕਾ
ਠੀਕ ਹੈ, ਚੜ੍ਹਦੀ ਕਲਾ ਜੀ।
ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਣ ਦਿੱਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਸਤਿਗੁਰੂ ਸਾਹਿਬ ਦੀਵਾਨ ਸਜਾਈ
ਚੰਗਾ ਮਾਤਾ ਜੀ, ਧੰਨਵਾਦ ਜੀ ਆਪ ਜੀ ਦਾ।
ਨਾ ਵਾ ਕੋਈ ਨੀ।
ਮੁਸਕਰਾ ਕੇ ਕਿੱਡਾ ਵੱਡਾ ਹਾਥੀ ਸਾਡੇ ਕੋਲ ਹੈ, ਜਿਹਦਾ ਨਾਮ ਦੁਨੀ ਚੰਦ ਹੈ।
ਸਿੰਘ ਫਿਰ ਨਹੀਂ ਨਹੀਂ ਪਿੰਦੇ, ਚਲੋ ਕੋਈ ਨਹੀਂ। ਉਹ ਫਿਰ ਸਿੰਘ ਛਕ ਛਕਾ ਕੇ ਆਏ ਨੇ ਜੀ।
ਸਾਰਿਆਂ ਨਾਲੋਂ ਜ਼ਿਆਦਾ ਗੱਲ ਸੁਣੀ ਸੰਗਤਾਂ ਦੀ ਤੇ ਸਰੀਰ ਦਾ ਬੜਾ ਭਾਰੀ ਸੀ।
ਕੋਈ ਨੀ, ਧੰਨਵਾਦ, ਧੰਨਵਾਦ ਮਾਤਾ ਜੀ, ਧੰਨਵਾਦ। ਫੇਰ ਆਵਾਂਗੇ ਬਾਬਾ ਜੀ।
ਸ਼ਾਇਰ ਲਿਖਦਾ ਹੈ, ਹਾਥੀ ਵਾਲੀ ਸਤਿਗੁਰਾਂ ਜਦ ਸੁਣੀ ਕਹਾਣੀ, ਬੋਲੇ ਵਿੱਚ ਦੀਵਾਨ ਦੇ ਉਹ ਉੱਤਮ ਬਾਣੀ, ਸਾਡਾ ਹਾਥੀ ਦੁਨੀ ਚੰਦ ਜੋਧਾ ਲਾਸਾਨੀ, ਉਸ ਹਾਥੀ ਨਾਲ ਲੜੇਗਾ ਹੱਥ ਪਕੜ ਭਵਾਨੀ, ਮਾਰੂ ਰਣ ਵਿੱਚ ਘੇਰ ਕੇ ਰਾਜੇ ਅਭਿਮਾਨੀ, ਲਾ ਦਿਓ ਲੇਖੇ ਪੰਥ ਦੇ ਜੋਧਾ ਜਿੰਦਗਾਨੀ।
ਚੰਗਾ ਬਾਬਾ ਜੀ। ਸਾਧੂ ਖਾਲਸਾ। ਵਾਹ।
ਮਹਾਰਾਜ ਨੇ ਹੁਕਮ ਲਾਇਆ, ਦੁਨੀ ਚੰਦ ਜੀ, ਕੇਸਰੀ ਚੰਦ ਜਸਵਾਲੀਏ ਦਾ ਹਾਥੀ ਆ ਰਿਹਾ ਏ ਤੇ ਉਹਦੇ ਨਾਲ ਤੁਸੀਂ ਲੜਨਾ ਏ।
ਜੇ ਕਰੇਗਾ ਜਾਵੇ, ਨਿਹਾਲ ਹੋ ਜਾਵੇ। ਓ ਸ੍ਰੀ ਅਕਾਲ। ਰਿਕਾਰਡ ਹੋ ਗਿਆ ਖਜ਼ਾਨਾ ਬਾਬਾ ਜੀ, ਰਿਕਾਰਡ ਹੋ ਗਿਆ।
ਗੁਰੂ ਕੀਆਂ ਸੰਗਤਾਂ ਦੇ ਵਿੱਚ, ਖਾਲਸਾ ਫੌਜਾਂ ਦੇ ਵਿੱਚ
ਚੜ੍ਹਦੀ ਕਲਾ।
ਇਹ ਚੜ੍ਹਦੀ ਕਲਾ ਹੋ ਗਈ, ਇਹ ਤਾਂ ਹੁਣ
ਮਹਾਰਾਜ ਦੇ ਸਾਹਮਣੇ ਤਾਂ ਸੱਤ ਬਚਨ ਕਹਿ ਦਿੱਤਾ, ਪਰ ਮਗਰੋਂ ਆਪਣੇ ਸਾਥੀਆਂ ਕੋਲੇ ਜਾ ਕੇ ਥਿੜਕਦਾ ਹੈ, ਕਹਿਣ ਲੱਗਾ ਏ ਕਿ ਹਾਥੀ ਦੇ ਨਾਲ ਵੀ ਕਦੇ ਬੰਦਾ ਲੜਦਾ ਵੇਖਿਆ ਏ?
ਸਾਰੀ ਉਹਦੇ ਜ਼ਿੰਦਗੀ ਵਾਸਤੇ ਰਿਕਾਰਡ ਹੋ ਗਿਆ ਆਪਣਾ ਸਾਰਿਆਂ ਦਾ, ਕਿ ਨਹੀਂ ਬਾਦਸ਼ਾਹ? ਆਪ ਜੀਆਂ ਨੂੰ ਹੁਣੇ ਦਰਸ਼ਨ ਕਰਵਾਏ ਨੇ ਪਵਿੱਤਰ ਸਥਾਨ ਬਾਬਾ ਨਰਾਇਣ ਸਿੰਘ ਜੀ।
ਮੈਂ ਤਾਂ ਸ਼ਰਾਬੀ ਬੰਦੇ ਨਾਲ ਨਹੀਂ ਲੜ ਸਕਦਾ ਤੇ ਗੁਰੂ ਜੀ ਮੈਨੂੰ ਹਾਥੀ ਨਾਲ ਲੜਾਉਣ ਦੀਆਂ ਗੱਲਾਂ ਕਰਦੇ ਆ, ਮੈਨੂੰ ਮਰਵਾਉਣਾ ਚਾਹੁੰਦੇ ਨੇ, ਇਸ ਕਰਕੇ ਮੈਂ ਨਹੀਂ ਲੜ ਸਕਦਾ ਹਾਥੀ ਦੇ ਨਾਲ।
ਤੇ ਬਾਬਾ ਜੀ ਕਿਹੜੇ ਸੀ ਬਾਬਾ ਜੀ? ਹਾਂ ਵਾਹ। ਸੋ ਆਪਾਂ ਆਏ ਆ ਜੀ ਵੱਟੋ ਵੱਟੀ, ਪੈਲੋ ਪੈਲੀ।
ਮੁੱਕਦੀ ਗੱਲ, ਇਸ ਬੁਜ਼ਦਿਲ ਕਾਇਰ ਨੇ ਆਪਣੇ ਕੁਝ ਸਾਥੀਆਂ ਨੂੰ ਨਾਲ ਤਿਆਰ ਕੀਤਾ ਤੇ ਕੰਧ ਨੱਠ ਗਿਆ।
ਵਾਹ, ਆ ਤਾਂ ਗਏ ਆ ਬਾਬਾ ਜੀ। ਆ ਵੇਖੋ ਵੱਟ
ਆਖਰ ਖੁਆਰ ਹੋ ਕੇ ਮਰਿਆ।
ਗਿੱਲੀ ਗਿੱਲੀ ਸੱਚ।
ਇਤਿਹਾਸ
ਖਾਲਸਾ ਵੱਟੋ ਵੱਟੀ ਆਇਆ ਏ।
ਛਾਲ ਮਾਰੀ ਰੱਸੇ ਦੇ ਨਾਲ ਲਮਕ ਕੇ। ਤੋਂ ਇਸ ਪ੍ਰਕਾਰ ਸਨਮਾਨਯੋਗ ਸੰਗਤ।
ਹੈ ਵਾ।
ਕਹੀਂ ਘਰ ਨੂੰ ਚਲੇ ਜਾਣਾ ਸਾਲ ਬਾਅਦ।
ਵਾਹ, ਦੱਸ ਦਿਓ ਬਾਬਾ ਜੀ ਇਤਿਹਾਸ ਜੀ ਸਾਰਾ ਇਸ ਗੁਰਦੁਆਰਾ ਸਾਹਿਬ ਦਾ।
ਮੁੜ ਕੇ ਉਹ ਝੰਡੀ ਆਪਣਾ ਤੇ ਉਹਦੇ ਸਿਰ ਤੇ ਪਹਿਲਾਂ ਆਂਦੇ ਵੀ ਅਸੀਂ ਸ਼ਹੀਦ ਸਿੰਘ ਆ, ਤੁਸੀਂ ਝੰਡੀ ਚੜਾ ਕੇ ਦੇਗ ਦੇ ਕੇ ਘਰੋਂ ਭੱਜ ਜਾਂਦੇ ਜੀ। ਮੁੜ ਕੇ ਫਿਰ ਇਹ ਆਪਣਾ ਬਣਾਇਆ ਸੀ। ਇਹਦੇ ਉੱਤੇ ਤਰਪਾਲ ਲਾ ਕੇ ਮੈਂ ਤਰਪਾਲ ਦੇ ਨਾਲ।
2 ਮਿੰਟ ਬਾਬਾ ਜੀ, ਇਹਨੂੰ ਬੰਦ ਹੀ ਕਰਦੀ ਆ।